ਜੇਕਰ ਤੁਹਾਡੇ ਕੋਲ ਵੀ ਈ ਬਾਈਕ ਜਾਂ ਫਿਰ ਈ ਸਕੂਟੀ ਹੈ ਤੇ ਖਬਰ ਤੁਹਾਡੇ ਲਈ ਹੈ, ਕਿਉਂਕਿ ਇਸ ਨੂੰ ਸਾਵਧਾਨੀ ਦੇ ਨਾਲ ਵਰਤਣ ਦੀ ਲੋੜ ਹੈ। ਦਰਅਸਲ ਇੱਕ ਹਾਦਸਾ ਵਾਪਰਿਆ ਜਿਸ ਦੇ ਨਾਲ ਇੱਕ ਗਿਆਰਾਂ ਸਾਲਾ ਬੱਚੀ ਦੀ ਮੌਤ ਹੋ ਗਈ ਹੈ। ਪੂਰਾ ਪਰਿਵਾਰ ਸੌ ਰਿਹਾ ਸੀ, ਅਚਾਨਕ ਧਮਾਕਾ ਹੁੰਦਾ, ਬਲਾਸਟ ਹੁੰਦਾ, ਜਿਸ ਦੇ ਬਾਅਦ ਘਰ ਨੂੰ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਗਿਆਰਾਂ ਸਾਲਾ ਬੱਚੀ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦਰਅਸਲ ਅ, ਪਰਿਵਾਰ ਦੇ ਵੱਲੋਂ ਆਪਣੀ ਈ ਸਕੂਟੀ ਯਾਨੀ ਕਿ ਇਲੈਕਟ੍ਰੀਕਲ ਸਕੂਟੀ ਨੂੰ ਚਾਰਜ ਤੇ ਲਗਾਇਆ ਗਿਆ। ਉਸ ਤੋਂ ਬਾਅਦ ਪੂਰਾ ਪਰਿਵਾਰ ਸੌ ਜਾਂਦਾ। ਅਚਾਨਕ ਬੈਟਰੀ ਜਿਹੜੀ ਆ ਉਹ ਸਕੂਟੀ ਦੀ ਫੁੱਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਅਚਾਨਕ ਧਮਾਕਾ ਹੋ ਜਾਂਦਾ, ਬਲਾਸਟ ਹੋ ਜਾਂਦਾ ਹੈ, ਅੱਗ ਜਿਹੜੀ ਹੈ ਲੱਗ ਜਾਂਦੀ ਹੈ ਸਕੂਟੀ ਨੂੰ। ਉਸ ਤੋਂ ਬਾਅਦ ਪੂਰੇ ਘਰ ਦੇ ਵਿੱਚ ਅੱਗ ਫੈਲ ਜਾਂਦੀ ਹੈ, ਘਰ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਜਾਂਦਾ, ਜਿਸ ਤੋਂ ਬਾਅਦ ਦਮ ਘੁੱਟਣ ਦੇ ਨਾਲ ਇੱਕ ਗਿਆਰਾਂ ਸਾਲਾ ਬੱਚੀ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਵਾਪਰਿਆ ਦੱਸਿਆ ਜਾ ਰਿਹਾ। ਅ, ਮਾਲਕ ਦੇ ਵੱਲੋਂ, ਘਰ ਦੇ ਮਾਲਕ ਦਾ ਕਹਿਣਾ ਹੈ ਕਿ ਸਕੂਟੀ ਉਹਨਾਂ ਦੀ ਖਰਾਬ ਸੀਗੀ, ਜਿਸ ਤੋਂ ਬਾਅਦ ਉਸ ਨੂੰ ਏਜੰਸੀ ਦੇ ਵਿੱਚ ਛੱਡਿਆ ਗਿਆ ਸੀ। ਉਸ ਤੋਂ ਬਾਅਦ ਠੀਕ ਹੋ ਕੇ ਜਿਹੜੀ ਸਕੂਟੀ ਹੈ ਉਹ ਘਰ ਆਈ ਸੀ। ਉਸ ਤੋਂ ਬਾਅਦ ਹੀ ਉਸ ਨੂੰ ਚਾਰਜ ਤੇ ਲਗਾਇਆ ਗਿਆ ਸੀ। ਉਸ ਤੋਂ ਬਾਅਦ ਇੱਕਦਮ ਜਿਹੜਾ ਰਾਤ ਨੂੰ ਇੱਕ ਵਜੇ ਦੇ ਕਰੀਬ ਇਹ ਬਲਾਸਟ ਹੋ ਜਾਂਦਾ, ਜਿਸ ਤੋਂ ਬਾਅਦ ਅ, ਘਰ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਅ, ਇੱਕ ਗਿਆਰਾਂ ਸਾਲ ਦੀ ਬੱਚੀ ਦੀ ਮੌਤ ਹੋ ਜਾਂਦੀ ਹੈ। ਉਹ ਬੱਚੀ ਆਪਣੇ ਨਾਨਕੇ ਘਰ ਆਈ ਸੀ ਆਪਣੀ ਮਾਂ ਦੇ ਨਾਲ, ਪਰ ਨਹੀਂ ਸੀ ਪਤਾ ਕਿ ਉਸ ਦੇ ਨਾਲ ਅਜਿਹਾ ਹਾਦਸਾ ਜਿਹੜਾ ਗਾ ਵਾਪਰ ਜਾਏਗਾ। ਤਾਂ ਨਾਨਕੇ ਆਈ ਗਿਆਰਾਂ ਸਾਲ ਦੀ ਬੱਚੀ ਦੀ ਦਰਦਨਾਕ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਪੂਰਾ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ। ਮੱਧ ਪ੍ਰਦੇਸ਼ ਦੇ ਰਤਲਾਮ ਦਾ ਇਹ ਪੂਰਾ ਮਾਮਲਾ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਹੈ। ਮੱਧ ਪ੍ਰਦੇਸ਼ ਦੇ ਰਤਲਾਮ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਦੋਂ ਈ ਬਾਈਕ ਦੇ ਵਿੱਚ ਅੱਗ ਲੱਗ ਜਾਂਦੀ ਹੈ। ਬਾਈਕ ਨੂੰ ਚਾਰਜ ਤੇ ਲਗਾਇਆ ਗਿਆ ਸੀ, ਉਸ ਤੋਂ ਬਾਅਦ ਪਰਿਵਾਰ ਸੌਂ ਗਿਆ। ਉਸ ਤੋਂ ਬਾਅਦ ਬਲਾਸਟ ਹੁੰਦਾ ਹੈ, ਧੂੰਆਂ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਦਮ ਘੁੱਟਣ ਦੇ ਨਾਲ ਗਿਆਰਾਂ ਸਾਲ ਦੀ ਇੱਕ ਬੱਚੀ ਦੀ ਜਿਹੜੀ ਹੈ ਮੌਤ ਹੋ ਗਈ ਹੈ। ਉਸ ਦੀਆਂ ਦੋ ਭੈਣਾਂ ਦੀ ਹਾਲਤ ਜਿਹੜੀ ਹੈ ਉਹ ਖਰਾਬ ਦੱਸੀ ਜਾ ਰਹੀ ਹੈ। ਉਹਦੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਉਸ ਨੂੰ ਭਰਤੀ ਕਰਵਾਇਆ ਗਿਆ ਤੇ ਮੌਕੇ ਤੇ ਪੁਲਿਸ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਰਤਲਾਮ ਦੇ ਉਦਯੋਗਿਕ ਖੇਤਰ ਦੀ ਪੀਐਨਟੀ ਕਲੋਨੀ ਦਾ ਇਹ ਪੂਰਾ ਮਾਮਲਾ ਜਿਹੜਾ ਹੈਗਾ ਦੱਸਿਆ ਜਾ ਰਿਹਾ। ਪੁਲਿਸ ਦੇ ਮੁਤਾਬਿਕ ਅ, ਇੱਥੇ ਰਹਿਣ ਵਾਲੇ ਭਗਵਤ ਮੌਰੇ ਨੇ ਸ਼ਨੀਵਾਰ ਦੀ ਰਾਤ ਆਪਣੇ ਘਰ ਦੇ ਵਿੱਚ ਸਕੂਟੀ ਨੂੰ ਜਿਹੜਾ ਹੈਗਾ ਚਾਰਜ ਲਗਾਇਆ ਸੀ ਚਾਰਜ ਲਗਾਇਆ ਸੀ। ਉਸ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਸੌਂ ਜਾਂਦਾ। ਅਚਾਨਕ ਬਾਈਕ ਦੇ ਵਿੱਚ ਅ, ਇਹ ਬਲਾਸਟ ਹੋ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਪੂਰੇ ਘਰ ਨੂੰ ਬਲਾਸਟ ਹੋ ਜਾਂਦਾ ਹੈ, ਧੂੰਆਂ ਹੀ ਧੂੰਆਂ ਹੋ ਜਾਂਦਾ। ਤਾਂ ਦਮ ਘੁੱਟਣ ਦੇ ਨਾਲ ਗਿਆਰਾਂ ਸਾਲ ਦੀ ਬੱਚੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਗਿਆਰਾਂ ਸਾਲ ਦੀ ਬੱਚੀ ਅੰਤਰਾ ਦਾ ਦਮ ਘੁੱਟਣ ਦੇ ਨਾਲ ਦੇਹਾਂਤ ਹੋ ਗਿਆ, ਉਸ ਦੀ ਮੌਤ ਹੋ ਗਈ ਹੈ ਤੇ ਭਗਵਤ ਮੌਰੇ ਅਤੇ ਉਸ ਦੀ ਬਾਰਾਂ ਸਾਲ ਦੀ ਪੋਤੀ ਜਿਹੜੀ ਹੈ ਉਹ ਅ, ਇਸ ਅੱਗ ਦੇ ਵਿੱਚ ਅ, ਝੁਲਸ ਗਏ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਮੌਕੇ ਤੇ ਜਿਹੜੀ ਹੈ ਉਹ ਅ, ਪੁੱਜ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਬੱਚੀ ਹੈ, ਮ੍ਰਿਤਕ ਬੱਚੀ ਮੂਲ ਰੂਪ ਤੋਂ ਵਡੋਦਰਾ ਗੁਜਰਾਤ ਦੀ ਰਹਿਣ ਵਾਲੀ ਸੀ ਤੇ ਆਪਣੀ ਮਾਂ ਦੇ ਨਾਲ ਨਾਨਕੇ ਆਈ ਹੋਈ ਸੀ। ਅਗਲੇ ਦਿਨ ਉਸਨੇ ਘਰ ਵਾਪਸ ਜਾਣਾ ਸੀਗਾ, ਪਰ ਉਸ ਦੇ ਨਾਲ ਇਹ ਪੂਰਾ ਦਰਦਨਾਕ ਜਿਹੜਾ ਹਾਦਸਾ ਹੋ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸਵਾਹ ਬਣੀ ਹੋਈ ਹੈ ਪੂਰੀ ਇਹ ਸਕੂਟੀ। ਇਹ ਸਕੂਟੀ ਹੀ ਦੇ ਨਾਲ ਹੀ ਜੋ ਹੈ ਬਲਾਸਟ ਹੁੰਦਾ ਹੈ, ਇੱਕ ਬੱਚੀ ਦੀ ਜਾਨ ਚਲੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪੂਰੀ ਅ, ਅੱਗ ਦੇ ਨਾਲ, ਅੱਗ ਤੋਂ ਲੱਗਣ ਤੋਂ ਬਾਅਦ ਪੂਰੀ ਸੁਆਹ ਬਣ ਜਾਂਦੀ। ਇਸ ਤੋਂ ਬਾਅਦ ਅ, ਘਰ ਦੀ ਤਸਵੀਰ ਤੁਸੀਂ ਵੇਖੋ, ਘਰ ਦੀ ਵੀਡੀਓ ਦੇਖੋ, ਕਿਸ ਤਰ੍ਹਾਂ ਜੋ ਹੈ ਅੱਗ ਦੇ ਅ, ਜੋ ਭਾਂਬੜ ਮੱਚ ਰਹੇ ਨੇ, ਪੂਰਾ ਅ, ਅੱਗ ਦੀ ਲਪੇਟ ਦੇ ਵਿੱਚ ਪੂਰਾ ਘਰ ਜਿਹੜਾ ਆ ਜਾਂਦਾ। ਤਾਂ ਦਰਦਨਾਕ ਤਸਵੀਰਾਂ ਉਧਰ ਮੌਕੇ ਤੇ ਅ, ਜਦੋਂ ਹੀ ਜਿਹੜਾ ਲੋਕਾਂ ਨੂੰ ਪਤਾ ਲੱਗਦਾ ਤੇ ਲੋਕ ਜਿਹੜੇ ਹੈਗੇ ਨੇ ਮੌਕੇ ਤੇ ਪਹੁੰਚਦੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੇ ਕਰ ਰਹੇ ਹਾਂ ਕਿ ਕਿੰਨਾ ਦਰਦਨਾਕ ਇਹ ਹਾਦਸਾ ਜਿਹੜਾ ਹੋਇਆ ਹੈ।